2 ਦਿਨ ਲਈ ਅਸੀਂ ਸਿਰਫ ਡਲਹੌਜੀ ਗਏ ਸੀ, ਜਿੱਥੇ ਕਿ ਲੋਕਾਂ ਨੇ ਸਾਡੇ ਨਾਲ ਬਹੁਤ ਮਿਸਬਿਹੇਵ ਕੀਤਾ। ਸਿਰਫ ਗੱਡੀ ਨੂੰ ਪਾਰਕਿੰਗ ਕਰਨ ਤੋਂ ਲੈ ਕੇ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਮੇਰੇ ਬ੍ਰਦਰ ਨਾਲ, ਅਤੇ ਇੱਕ ਇਨਸਾਨ ਜਿਹੜਾ ਸਾਨੂੰ ਚਪੇੜਾਂ ਮਾਰਨ ਦੀਆਂ ਧਮਕੀਆਂ ਦਿੰਦਾ। ਅਤੇ ਅਸੀਂ ਜਦੋਂ ਉਹਨੂੰ ਇਹ ਗੱਲ ਕਿਹਾ, ਇਹ ਕੁਐਸਚਨ ਹੀ ਕੀਤਾ ਕਿ ਤੂੰ ਇਹ ਲੈਂਗੁਏਜ ਕਿੱਦਾਂ ਯੂਜ ਕਰ ਰਿਹਾ, ਅਤੇ ਅੱਗੋਂ ਉਸ ਬੰਦੇ ਨੇ ਘੱਟੋ ਤੋਂ ਘੱਟ 100 ਪਲੱਸ ਬੰਦਾ ਸੱਦ ਕੇ ਸਾਡੇ 'ਤੇ ਅਟੈਕ ਕਰ ਦਿੱਤਾ। ਬਹੁਤ ਜ਼ਿਆਦਾ ਸਾਨੂੰ ਉਹਨਾਂ ਨੇ ਡੰਡਿਆਂ ਨਾਲ ਜਿਹੜਾ ਕੁੱਟਿਆ ਮਾਰਿਆ। ਮੇਰੇ ਸਿਰ ਵਿੱਚ ਵੀ 7-8 ਟਾਂਕੇ ਲੱਗੇ ਆ, ਮੇਰੀ ਬਾਂਹ ਫ੍ਰੈਕਚਰ ਹੋ ਚੁੱਕੀ ਹੈ। ਸਾਡੀ ਕਿਵੇਂ ਨਾ ਕਿਵੇਂ ਜਾਨ ਬਚੀ ਹੈ ਅਤੇ ਅਸੀਂ 3 ਦਿਨ ਤੋਂ ਇੱਥੇ ਹੌਸਪੀਟਲ ਦੇ ਵਿੱਚ ਐਡਮਿਟ ਹੈ।
ਘਟਨਾ ਵਾਪਰੀ, ਇੰਨੀ ਕੁੱਟਮਾਰ ਹੋਈ, ਕਿਸੇ ਨੇ ਕੋਈ ਵੀਡੀਓ ਫੋਟੋ ਕੁਝ ਨਹੀਂ ਬਣਾਇਆ ਮੋਬਾਈਲ?
ਵੀਡੀਓ ਮੇਰੀ ਵਾਈਫ ਨੇ ਵੀਡੀਓ ਬਣਾਈ ਸੀ ਅਤੇ ਜਿਹੜੀ ਕਿ ਖੁਦ ਪੁਲਿਸ ਨੇ ਹੀ ਡਿਲੀਟ ਕਰਵਾਤੀ। ਕੰਗਨਾ ਰਣੌਤ ਦੇ ਨਾਲ ਜੋ ਹੈਪਨ ਹੋਇਆ ਇੱਥੇ ਥੱਪੜ ਵਾਲਾ, ਉਹਦੀ ਵਜ੍ਹਾ ਕਰਕੇ ਉਹ ਲੋਕ ਇਸ ਟਾਈਮ ਜਿਹੜੇ ਨੇ ਆਪਣੇ ਪੰਜਾਬੀ ਲੋਕਾਂ ਨਾਲ ਕਾਫੀ ਖਾਰ ਖਾ ਰਹੇ ਨੇ।
ਕੰਗਨਾ ਰਣੌਤ ਨੂੰ ਜਿਹੜਾ ਹੰਕਾਰ ਹੈ ਨਾ ਜ਼ਿੰਦਗੀ ਦਾ, ਇਹ ਐਦਾਂ ਟੁੱਟੂਗਾ ਨਾ, ਜਿੰਨੇ ਵੀ ਸਿੱਖਾਂ ਦੇ ਨਾਲ ਪੰਗਾ ਲਿਆ ਨਾ, ਉਹਦਾ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਰਿਹਾ।
ਗਰਮੀਆਂ ਦੀ ਰੁੱਤ ਆਉਂਦੇ ਹੀ ਅਕਸਰ ਲੋਕ ਪਹਾੜਾਂ ਦਾ ਰੁੱਖ ਕਰਦੇ ਹੈ, ਪਰ ਸਪੇਨ ਤੋਂ ਭਾਰਤ ਆਏ ਇੱਕ NRI Punjabi ਜੋੜੇ ਦੇ ਨਾਲ ਹਿਮਾਚਲ ਦੇ ਪਹਾੜਾਂ ਦੇ ਵਿੱਚ ਇਹੋ ਜਿਹੀ ਹੱਡਬੀਤੀ ਹੈ ਕਿ ਉਹ ਲੋਕਾਂ ਨੂੰ ਅਪੀਲ ਕਰ ਰਹੇ ਹੈ ਕਿ ਹਿਮਾਚਲ ਦਾ ਰੁੱਖ ਨਾ ਕਰਿਓ। ਕੀ ਘਟਨਾ ਵਾਪਰੀ ਹੈ, ਇਸ ਸਪੇਨ ਤੋਂ ਆਏ ਇਸ ਜੋੜੇ ਦੇ ਜ਼ਬਾਨੀ ਹੀ ਅਸੀਂ ਸੁਣਾਂਗੇ। ਅਸੀਂ ਇਸ ਵੇਲੇ ਮੌਜੂਦ ਹਾਂ ਹਸਪਤਾਲ ਦੇ ਇੱਕ ਕਮਰੇ ਦੇ ਵਿੱਚ, ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਹ ਜੋੜਾ ਨਜ਼ਰ ਆ ਰਿਹਾ ਜੋ ਸਪੇਨ ਤੋਂ ਇੱਥੇ ਆਇਆ ਸੀ ਇਨਵੈਸਟਮੈਂਟ ਕਰਨ ਦੇ ਲਈ, ਕਿਉਂਕਿ ਅਕਸਰ ਹੀ ਪੰਜਾਬ ਦੇ ਮੁੱਖ ਮੰਤਰੀ NRI ਵੀਰਾਂ ਨੂੰ ਅਪੀਲ ਕਰਦੇ ਹੈ ਕਿ ਪੰਜਾਬ 'ਚ ਆ ਕੇ ਇਨਵੈਸਟ ਕਰੋ, ਪੰਜਾਬ 'ਚ ਰੋਜ਼ਗਾਰ ਦੇ ਮੌਕੇ ਪੈਦਾ ਕਰੋ, ਆਪਣੀ ਜੜ੍ਹਾਂ ਨਾਲ ਜੁੜੋ। ਔਰ ਬਾਹਰ ਵਸਦੇ ਪੰਜਾਬੀ ਵੀਰਾਂ ਨੂੰ ਅਕਸਰ ਹੀ ਮਿੱਟੀ ਦੀ ਖੁਸ਼ਬੂ ਜਿਹੜੀ ਉਹ ਖਿੱਚ ਕੇ ਇੱਥੇ ਲੈ ਆਉਂਦੀ ਹੈ। ਤੋ ਇਹ ਜੋੜਾ ਵੀ ਉਸੇ ਖੁਸ਼ਬੂ ਦੇ ਸਦਕਾ ਇੱਥੇ ਪਹੁੰਚਿਆ ਸੀ। ਇੱਥੇ ਇਨਵੈਸਟਮੈਂਟ ਕਰਨ ਦਾ ਪਲਾਨ ਸੀ। ਇਸ ਦੌਰਾਨ 2 ਦਿਨ ਛੁੱਟੀ ਬਿਤਾਉਣ ਦੇ ਲਈ ਹਿਮਾਚਲ ਦਾ ਰੁੱਖ ਕੀਤਾ, ਡਲਹੌਜ਼ੀ ਗਏ, ਪਰ ਉੱਥੇ ਇਹੋ ਜਿਹੀ ਘਟਨਾ ਵਾਪਰੀ, ਲੋਕਾਂ ਦੀ ਦਰਿੰਦਗੀ ਦਾ ਸ਼ਿਕਾਰ ਹੋਣਾ ਪਿਆ ਇਹਨਾਂ ਨੂੰ। ਕੀ ਘਟਨਾ ਵਾਪਰੀ, ਇਹਨਾਂ ਦੀ ਜ਼ਬਾਨੀ ਹੀ ਸੁਣਾਂਗੇ। ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਮੇਰਾ ਨਾਂ ਕਵਲਜੀਤ ਆ ਅਤੇ ਅਸੀਂ ਸਪੇਨ ਤੋਂ, ਮੈਂ ਅਤੇ ਮੇਰੇ ਵਾਈਫ ਸਪੇਨ ਤੋਂ ਐਂਡ ਮੇਰਾ ਬ੍ਰਦਰ ਜਿਹੜਾ ਹੈ ਉਹ ਇੰਗਲੈਂਡ ਤੋਂ। ਅਸੀਂ ਇੱਥੇ ਆਪਣਾ ਬਿਜ਼ਨਸ ਸੈਟਅਪ ਕਰਨ ਲਈ ਆਏ ਸੀ ਅਤੇ 2 ਦਿਨ ਲਈ ਅਸੀਂ ਸਿਰਫ ਡਲਹੌਜੀ ਗਏ ਸੀ, ਜਿੱਥੇ ਕਿ ਲੋਕਾਂ ਨੇ ਸਾਡੇ ਨਾਲ ਬਹੁਤ ਮਿਸਬਿਹੇਵ ਕੀਤਾ।
ਕੀ ਘਟਨਾ ਕੀ ਵਾਪਰੀ ਭਾਜੀ? ਇਹੋ ਜਿਹੀ ਕੀ ਘਟਨਾ ਵਾਪਰੀ ਕਿ ਲੋਕਾਂ ਨੇ ਕੁੱਟਮਾਰ ਸ਼ੁਰੂ ਕਰ ਦਿੱਤੀ?
ਘਟਨਾ ਇਹ ਵਾਪਰੀ ਆ ਕਿ ਸਿਰਫ ਗੱਡੀ ਨੂੰ ਪਾਰਕਿੰਗ ਕਰਨ ਤੋਂ ਲੈ ਕੇ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਮੇਰੇ ਬ੍ਰਦਰ ਨਾਲ, ਅਤੇ ਇੱਕ ਇਨਸਾਨ ਜਿਹੜਾ ਸਾਨੂੰ ਚਪੇੜਾਂ ਮਾਰਨ ਦੀਆਂ ਧਮਕੀਆਂ ਦਿੰਦਾ। ਅਤੇ ਅਸੀਂ ਜਦੋਂ ਉਹਨੂੰ ਇਹ ਗੱਲ ਕਿਹਾ, ਇਹ ਕੁਐਸਚਨ ਹੀ ਕੀਤਾ ਕਿ ਤੂੰ ਇਹ ਲੈਂਗੁਏਜ ਕਿੱਦਾਂ ਯੂਜ ਕਰ ਰਿਹਾ, ਅਤੇ ਅੱਗੋਂ ਉਸ ਬੰਦੇ ਨੇ ਘੱਟੋ ਤੋਂ ਘੱਟ 100 ਪਲੱਸ ਬੰਦਾ ਸੱਦ ਕੇ ਸਾਡੇ 'ਤੇ ਅਟੈਕ ਕਰ ਦਿੱਤਾ ਅਤੇ ਬਹੁਤ ਜ਼ਿਆਦਾ ਸਾਨੂੰ ਉਹਨਾਂ ਨੇ ਡੰਡਿਆਂ ਨਾਲ ਜਿਹੜਾ ਕੁੱਟਿਆ ਮਾਰਿਆ। ਮੇਰੇ ਸਿਰ ਵਿੱਚ ਵੀ 7-8 ਟਾਂਕੇ ਲੱਗੇ ਆ, ਮੇਰੀ ਬਾਂਹ ਫਰੈਕਚਰ ਹੋ ਚੁੱਕੀ ਹੈ ਅਤੇ ਸਾਡੀ ਕਿਵੇਂ ਨਾ ਕਿਵੇਂ ਜਾਨ ਬਚੀ ਹੈ ਅਤੇ ਅਸੀਂ 3 ਦਿਨ ਤੋਂ ਇੱਥੇ ਹੋਸਪਿਟਲ ਦੇ ਵਿੱਚ ਐਡਮਿਟ ਹੈ।
ਉੱਥੇ ਇੰਨੇ ਟੂਰਿਸਟ ਹੁੰਦੇ ਆ, ਇੰਨੀ ਪੁਲਿਸ ਹੁੰਦੀ ਹੈ, ਕਿਸੇ ਨੇ ਮਦਦ ਨਹੀਂ ਕੀਤੀ ਤੁਹਾਡੀ?
ਪੁਲਿਸ ਤਿੰਨ ਜਾਣੇ ਪੁਲਿਸ ਵਾਲੇ ਆਏ ਸੀ ਅਤੇ ਉਹ ਪੁਲਿਸ ਨੂੰ ਵੀ ਕੁਝ ਨਹੀਂ ਸਮਝਦੇ। ਉਹ ਤਾਂ ਗੈਂਗ, ਜਿੱਦਾਂ ਗੈਂਗਸਟਰ ਲੋਕ ਜਿਹੜੇ ਉਹਨਾਂ ਨੇ ਰੱਖੇ ਉੱਥੇ, ਉਹ ਤਾਂ ਪੁਲਿਸ ਨੂੰ ਵੀ ਕੁਝ ਨਹੀਂ ਸਮਝਦੇ।
ਇਸ ਘਟਨਾ ਵਾਪਰੀ, ਇੰਨੀ ਕੁੱਟਮਾਰ ਹੋਈ, ਕਿਸੇ ਨੇ ਕੋਈ ਵੀਡੀਓ ਫੋਟੋ ਕੁਝ ਨਹੀਂ ਬਣਾਇਆ ਮੋਬਾਈਲ ਸਭ ਕੋਲ?
ਵੀਡੀਓ ਮੇਰੀ ਵਾਈਫ ਨੇ ਵੀਡੀਓ ਬਣਾਈ ਸੀ ਅਤੇ ਜਿਹੜੀ ਕਿ ਖੁਦ ਪੁਲਿਸ ਨੇ ਹੀ ਡਿਲੀਟ ਕਰਵਾਤੀ ਫੜ ਕੇ, ਕਿਉਂਕਿ ਫੋਰਨਰ ਹੋਣ ਦੇ ਕਰਕੇ ਉਹਨਾਂ ਨੂੰ ਹੋ ਸਕਦਾ ਇਹ ਲੱਗਦਾ ਹੋਵੇ ਕਿ ਕਿਤੇ ਵੀਡੀਓ ਆਪਣੀ ਐਮਬੈਸੀ, ਸਪੇਨ ਐਮਬੈਸੀ ਨੂੰ ਨਾ ਸੈਂਡ ਕਰ ਦੇਣ, ਅਤੇ ਉਹਨਾਂ ਨੇ ਉਹ ਵੀਡੀਓ ਜਿਹੜੀ ਡਿਲੀਟ ਕਰ ਦਿੱਤੀ।
ਇੰਟਰਨੈਸ਼ਨਲ ਲੈਵਲ ਤੇ ਨਾ ਪੁਲਿਸ ਨੇ ਕਿਤੇ ਵੀ ਕੋਈ ਉਹਨਾਂ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਿਨ੍ਹਾਂ ਲੋਕਾਂ ਨੂੰ ਕੁੱਟਮਾਰ ਕੀਤੀ?
ਨਾ ਜੀ ਨਾ, ਕਿਸੇ ਉਹਨਾਂ ਨੇ ਨਾ ਉਹਨਾਂ ਨਾਲ ਕੋਈ ਗੱਲ ਕੀਤੀ ਹੈ ਤਾਂ ਨਾ ਹੀ ਉਹਨਾਂ ਨੇ ਕੋਈ ਵੀ ਪਰਚਾ ਕੀਤਾ ਵਾ, ਕੁਝ ਵੀ ਨਹੀਂ, ਕੁਝ ਵੀ ਨਹੀਂ।
ਭਰਾਵਾਂ ਵਾਂਗੂ ਰੱਖਿਆ। ਪਰਚਾ ਉਲਟਾ ਸਾਡੇ ਤੇ ਕਰਨ ਲੱਗੇ, ਹੱਥ ਜੋੜ ਕੇ ਜਾਨ ਛਡਾਈ ਅਸੀਂ।
ਅਸੀਂ ਉਹ ਤਾਂ ਸਾਨੂੰ ਉਹ ਸਾਡੇ 'ਤੇ ਪਰਚਾ ਕਰਦੇ ਸੀ ਕਿ ਅਤੇ ਅਸੀਂ ਉੱਥੋਂ ਹੱਥ ਜੋੜ ਕੇ ਆਪਾਂ ਨਿਕਲ ਕੇ ਆਪਣੇ ਪੰਜਾਬ ਵਾਪਸ ਆਏ ਹਾਂ, ਕਿਉਂਕਿ ਅਸੀਂ ਇਹੀ ਰਿਕੁਐਸਟ, ਬਿਲਕੁਲ, ਅਸੀਂ ਇਹੀ ਰਿਕੁਐਸਟ ਕਰਦੇ ਕਿ ਕੋਈ ਪੰਜਾਬੀ ਜਿਹੜਾ ਵਾ ਇਸ ਟਾਈਮ ਜਿਹੜਾ ਹਿਮਾਚਲ ਵੱਲ ਨੂੰ ਨਾ ਜਾਵੇ, ਕਿਉਂਕਿ ਮੇਰੇ ਖਿਆਲ ਨਾਲ ਜੋ ਕੰਗਣਾ ਰਣੌਤ ਦੇ ਨਾਲ ਜੋ ਹੈਪਨ ਹੋਇਆ ਇੱਥੇ ਥੱਪੜ ਵਾਲਾ, ਉਹਦੀ ਵਜ੍ਹਾ ਕਰਕੇ ਉਹ ਲੋਕ ਇਸ ਟਾਈਮ ਜਿਹੜੇ ਨੇ ਆਪਣੇ ਪੰਜਾਬੀ ਲੋਕਾਂ ਨਾਲ ਕਾਫੀ ਖਾਰ ਖਾ ਰਹੇ ਨੇ।
ਮਤਲਬ ਡਰਾ ਧਮਕਾ ਕੇ ਪੁਲਿਸ ਨੇ ਤੁਹਾਨੂੰ ਵਾਪਸ ਭੇਜ। ਇਹੀ ਕਾਰਨ ਹੈ ਕਿ ਤੁਹਾਨੂੰ ਨਿਸ਼ਾਨੇ ਤੇ ਲਿਆ ਗਿਆ।
ਸਾਨੂੰ ਤਾਂ ਇਹਦੇ ਬਾਰੇ ਨੌਲੇਜ ਵੀ ਕੋਈ ਨਹੀਂ ਹੈਗੀ, ਕਿਉਂਕਿ ਅਸੀਂ ਤਾਂ 2-3 ਦਿਨ ਪਹਿਲਾਂ ਹੀ ਉਤਰੇ ਸੀ, ਪਰ ਇਹਦੇ ਸਾਡੇ ਤੋਂ ਇਲਾਵਾ ਵੀ ਸਾਨੂੰ ਹੁਣ ਪਤਾ ਲੱਗਾ ਕਿ ਕਾਫੀ ਲੋਕਾਂ ਨਾਲ ਇਹੋ ਜਿਹੇ ਜਿਹੜੇ ਆ ਉਹ ਮਤਲਬ ਹਾਦਸੇ ਹੋ ਚੁੱਕੇ ਆ। ਸੋ ਪਲੀਜ਼ ਆਪਣੇ ਪੰਜਾਬੀ ਲੋਕ ਜਿਹੜੇ ਨੇ ਉਹ।
Fuimos de viaje a Dalhousie y allí se abalanzaron sobre mi marido y mi cuñado más de 100 personas y yo creía que estaban muertos porque no había forma de verlos. Fuimos de viaje a Dalhousie y allí estuvimos, bueno, fuimos en familia, mi cuñado, mi marido y yo.
Dalhousie ਕਹਿੰਦੇ ਅਸੀਂ ਗਏ ਸੀ ਘੁੰਮਣ, ਮੈਂ ਅਤੇ ਮੇਰਾ ਦੇਰ ਅਤੇ ਮੇਰਾ ਘਰ ਵਾਲਾ, ਅਤੇ ਉੱਥੇ ਜਿਹੜਾ ਵਾ ਸਾਡੇ ਨਾਲ ਲੋਕਾਂ ਨੇ ਮਿਸਬਿਹੇਵ ਕੀਤਾ।
Y hubo un momento que estaba mi cuñado y hablando con un chico de allí y empezó a insultarle.
ਇੱਕ ਮੁੰਡਾ ਜਿਹੜਾ ਸੀ ਉਹਦੇ ਨਾਲ ਮੇਰਾ ਦੇਰ ਜਿਹੜਾ ਗੱਲ ਕਰ ਰਿਹਾ ਸੀ ਅਤੇ ਉਹ ਬੰਦਾ ਇਸ ਨੂੰ ਗਾਲਾਂ ਕੱਢਣੀਆਂ ਉਹਨੇ ਸ਼ੁਰੂ ਕਰ ਦਿੱਤੀਆਂ।
En ese momento empezaron a venir personas, más de 100 personas, hacia ellos.
ਉਸੇ ਟਾਈਮ ਘੱਟੋ ਘੱਟ ਕਹਿੰਦੀ 100 ਬੰਦਾ ਇਕੱਠਾ ਹੋ ਕੇ ਇਹਨਾਂ 'ਤੇ ਅਟੈਕ ਕਰ ਦਿੱਤਾ।
Me sentí desprotegida y pensé que a él y a mi marido y a mi cuñado no íbamos a vernos más nunca.
ਕਹਿੰਦੀ ਮੈਂ ਪ੍ਰੋਟੈਕਸ਼ਨ ਦੇ ਵਿੱਚ ਫੀਲ ਨਹੀਂ ਕਰਦੀ ਇੱਥੇ ਇੰਡੀਆ ਦੇ ਵਿੱਚ, ਅਤੇ ਇੱਕ ਇਹੋ ਜਿਹਾ ਟਾਈਮ ਸੀ ਜਦੋਂ ਕਿ ਮੈਂ ਸੋਚ ਰਹੀ ਸੀ ਕਿ ਮੇਰੇ ਘਰ ਵਾਲੇ ਨੂੰ ਅਤੇ ਮੇਰੇ ਦੇਰ ਨੂੰ ਇਹਨਾਂ ਨੇ ਇੱਥੋਂ ਮਾਰ ਦੇਣਗੇ ਅੱਜ।
El único sitio donde me siento protegida es aquí en Punjab, donde hay más respeto hacia los extranjeros y nunca he tenido ningún tipo de problema de este tipo y siempre hemos estado a salvo.
ਇੱਕੋ ਇੱਕ ਇੰਡੀਆ ਦੇ ਵਿੱਚ ਜਿਹੜੀ ਜਗ੍ਹਾ ਕਹਿੰਦੀ ਮੈਂ ਫੀਲ ਕਰਦੀ ਜਿੱਥੇ ਲੋਕ ਮੇਰੀ ਰਿਸਪੈਕਟ ਕਰਦੇ, ਉਹ ਪੰਜਾਬ ਆ, ਜਿੱਥੇ ਕੋਈ ਵੀ ਇਨਸਾਨ ਸਾਡੇ ਨਾਲ ਗਲਤ ਬਦਤਮੀਜ਼ੀ ਨਹੀਂ ਕਰਦਾ। ਬਾਕੀ ਹੋਰ ਕਿਸੇ ਵੀ ਇੰਡੀਆ ਦੇ ਵਿੱਚ ਮੈਂ ਆਪਣੇ ਆਪ ਨੂੰ ਸੇਫ ਫੀਲ ਨਹੀਂ ਕਰਦੀ।
Pasé muchísimo miedo y la verdad es que creía que no iba a vivir más, no íbamos a vivir ninguno de los tres en ese momento.
ਕਹਿੰਦੀ ਉਸ ਟਾਈਮ ਮੈਂ ਬਹੁਤ ਜ਼ਿਆਦਾ ਡਰ ਗਈ ਸੀ ਅਤੇ ਮੇਰੇ ਦਿਮਾਗ 'ਚ ਇਹ ਆ ਰਿਹਾ ਸੀ ਕਿ ਅੱਜ ਸਾਡਾ ਲਾਸਟ ਦਿਨ ਹੈ ਜ਼ਿੰਦਗੀ ਦਾ। ਇੰਨਾ ਖਤਰਨਾਕ ਇਰਾਦੇ ਨਾਲ ਉਹ ਸਾਡੇ 'ਤੇ ਅਟੈਕ ਕੀਤਾ ਉਹਨਾਂ ਲੋਕਾਂ ਨੇ।
ਭਾਜੀ, ਤੁਹਾਡਾ ਕੀ ਨਾਮ ਹੈ? ਤੁਸੀਂ ਦੱਸੋ।
ਮੇਰਾ ਨਾਮ ਭਾਜੀ ਜੋਬਨਜੀਤ ਹੈ, ਜੋਬਨ, ਤੇ ਮਜੀਠਾ ਹਲਕਾ। ਮੈਂ ਇਹਨਾਂ ਦਾ ਛੋਟਾ ਬ੍ਰਦਰ ਆ। ਇਹ ਅਸੀਂ ਬਿਜ਼ਨਸ ਵਾਸਤੇ ਤਿੰਨੇ ਆਏ ਆ। ਮੈਂ ਇੰਗਲੈਂਡ ਦਾ ਮਤਲਬ ਨੈਸ਼ਨਲ ਆ, ਇਹ ਸਪੇਨ ਰਹਿੰਦੇ ਨੇ।
ਅੱਛਾ, ਸਪੇਨ ਰਹਿੰਦੇ ਤੁਸੀਂ?
ਤੇ
ਕੀ ਇਹੋ ਜਿਹੀ ਘਟਨਾ ਵਾਪਰੀ ਜਿਹੜੀ ਹਾਲਾਤ ਇੰਨੇ ਉੱਥੇ ਖਰਾਬ ਹੋ ਗਏ?
ਘਟਨਾ ਇਹ ਹੈ ਕਿ ਬਸ ਨਫ਼ਰਤ, ਪੰਜਾਬੀ ਨਾਲ ਨਫ਼ਰਤ, ਪੰਜਾਬੀਆਂ ਨੂੰ। ਉਹ ਜਦੋਂ ਮੈਨੂੰ ਯਾਦ ਹੈ ਜਦੋਂ ਉਹ ਸਾਨੂੰ ਮਾਰ ਰਹੇ ਸੀ, ਨਾਲ ਗਾਲਾਂ ਕਰ ਰਹੇ, ਮਾਰੋ ਭੈਣ ਪੰਜਾਬ, ਮੈਂ ਦੱਸ ਨਹੀਂ ਸਕਦਾ ਬੋਲ ਕੇ, ਜਿੱਦਾਂ ਮਤਲਬ ਕਿ ਉਹਨਾਂ ਨੇ ਲੈਂਗੁਏਜ ਡਰਟੀ ਯੂਜ਼ ਕੀਤੀ। I feel very bad because we don't safe here.
ਕੀ ਲੱਗਦਾ ਇਹ ਮਤਲਬ ਕਾਰਨ, ਕਿਉਂਕਿ ਕੰਗਨਾ ਰਣੌਤ ਵੀ ਹਿਮਾਚਲ ਨੂੰ ਰਿਪਰੈਜ਼ੈਂਟ ਕਰਦੀ ਹੈ, ਮੰਡੀ ਨੂੰ, ਉਸ ਦੇ ਨਾਲ ਜੋ ਚੰਡੀਗੜ੍ਹ 'ਚ ਘਟਨਾ ਵਾਪਰੀ ਉਹਦੇ ਕਰਕੇ ਤੁਹਾਨੂੰ ਨਿਸ਼ਾਨੇ ਤੇ ਲਿਆ ਗਿਆ?
ਬਿਲਕੁਲ ਜੀ, ਕੰਗਨਾ ਰਣੌਤ ਦਾ ਗੁੱਸਾ ਜਿਹੜਾ ਵਾ ਉਹ ਪੰਜਾਬੀਆਂ 'ਤੇ ਕੱਢਿਆ ਜਾ ਰਿਹਾ ਵਾ। ਕੰਗਨਾ ਰਣੌਤ ਨੇ ਸਾਰੇ ਸਿੱਖਾਂ ਦੇ ਖਿਲਾਫ ਜਿਹੜਾ ਵਾ ਆਲ ਦੀ ਟਾਈਮ ਤੁਹਾਨੂੰ ਪਤਾ ਭੜਕਾਊ ਭਾਸ਼ਣ ਦਿੱਤੇ ਆ, ਹਮੇਸ਼ਾ ਖਿਲਾਫ ਰਹੀ। ਸਾਡਾ ਖਾ ਕੇ ਸਾਡਾ ਹੀ ਹਰਾਮ ਕੀਤਾ ਕੰਗਨਾ ਰਣੌਤ ਨੇ। ਇਹਦੀ ਔਕਾਤ ਕੰਗਨਾ ਦੀ ਕੁਛ ਵੀ ਨਹੀਂ ਹੈਗੀ। ਮੈਂ ਇਹਨੂੰ ਚੰਗੀ ਤਰ੍ਹਾਂ ਪਰਸਨਲੀ ਜਾਣਦਾ। ਇਹ ਜ਼ਿੰਦਗੀ ਨਹੀਂ ਆ, ਜ਼ਿੰਦਗੀ ਆ ਲੋਕਾਂ ਦੀ ਮਦਦ ਕਰਨਾ, ਆਪਣਾ ਆਪ ਗਵਾ ਕੇ ਦੂਜੇ ਦਾ ਭਲਾ ਕਰਨਾ। ਇਹ ਹੰਕਾਰ ਕੰਗਨਾ ਰਣੌਤ ਨੂੰ ਜਿਹੜਾ ਹੰਕਾਰ ਹੈ ਨਾ ਜ਼ਿੰਦਗੀ ਦਾ, ਇਹ ਐਦਾਂ ਟੁੱਟੂਗਾ ਨਾ, ਜਿੰਨੇ ਵੀ ਸਿੱਖਾਂ ਦੇ ਨਾਲ ਪੰਗਾ ਲਿਆ ਨਾ, ਉਹਦਾ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਰਿਹਾ।
ਤੁਹਾਡੇ ਨਾਲ ਜੋ ਘਟਨਾ ਵਾਪਰੀ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਉੱਥੇ ਇਨਸਾਫ ਨਹੀਂ ਮਿਲਿਆ, ਪੁਲਿਸ ਨੇ ਤੁਹਾਡੀ ਮਦਦ ਨਹੀਂ ਕੀਤੀ, ਕਿਉਂ ਮਤਲਬ?
ਨਹੀਂ, ਮਦਰ ਸੇਫ ਹੀ ਨਹੀਂ ਆ। Nobody there, we don't safe, I don't feel safe there. ਕੋਈ ਵੀ ਸੇਫ ਨਹੀਂ। ਤੁਸੀਂ ਜਾਓ, ਤੁਹਾਨੂੰ ਲੱਗ ਜਾਏਗਾ ਪਤਾ। ਜਿਹੜਾ ਮਰਜ਼ੀ, ਜਿੰਨੂੰ ਮਰਜ਼ੀ ਗੱਡੀ ਲਾਉਣ ਤੋਂ ਚਪੇੜਾਂ ਮਾਰਨ ਡਹਿ ਪੈਂਦੇ ਆ। ਸਮਝਦੇ ਗੱਲ? ਭਾਜੀ, ਮੇਰਾ ਜ਼ਿੰਦਗੀ ਦਾ ਬਹੁਤ ਤਜਰਬਾ, ਮੈਂ ਮਜੀਠੀਆ ਸਾਹਿਬ ਦੇ ਨਾਲ ਰਿਹਾ ਵਾਂ, ਮੈਂ ਸਾਰੇ ਬੰਦਿਆਂ ਨੂੰ ਜਾਣਦਾ ਵਾਂ ਪਰਸਨਲੀ। ਮੇਰਾ
ਤੁਸੀਂ ਹੁਣ ਇੱਕ ਵੱਡਾ ਫੈਸਲਾ ਲੈ ਕੇ ਆਏ ਹੋ ਜ਼ਿੰਦਗੀ ਦਾ, 25 ਸਾਲ ਤੁਸੀਂ ਬਾਹਰ ਰਹੇ, ਹੁਣ ਤੁਸੀਂ ਇੱਥੇ ਵਾਪਸ ਪਰਤ ਰਹੇ ਹੋ, ਆਪਣੀ ਜੜ੍ਹਾਂ ਨਾਲ ਜੁੜ ਰਹੇ ਹੋ। ਤੁਹਾਨੂੰ ਲੱਗਦਾ ਕਿ ਇੱਥੇ ਵੀ ਮਾਹੌਲ ਠੀਕ ਹੈ? ਕਿਉਂਕਿ ਇੱਥੇ ਵੀ ਲਾਅ ਐਂਡ ਆਰਡਰ ਦੀ ਬੜੀ ਵੱਡੀ ਪ੍ਰੋਬਲਮ ਹੈ।
ਭਾਜੀ ਦੇਖੋ, ਲਾਈਨ ਸਾਨੂੰ ਤੇ ਅਸੀਂ ਤੇ ਬਿਜ਼ਨਸ ਕਰਨਾ ਵਾ, ਸਾਨੂੰ ਜਿਹੜੀ ਸਿਕਿਉਰਿਟੀ ਜ਼ਰੂਰ ਪ੍ਰੋਵਾਈਡ ਕਰਾਈ ਜਾਵੇ। ਅਸੀਂ ਬਿਜ਼ਨਸ ਕਰ, ਕਿਉਂਕਿ ਸਾਡਾ ਜਿਹੜਾ ਪੈਸਾ ਵਾ ਬਿਜ਼ਨਸ ਦੇ ਵਿੱਚ ਇੱਥੇ ਇਨਵੈਸਟ ਹੋਣਾ ਆ ਤੇ ਆਨਲਾਈਨ ਸਾਡੇ ਪੈਸੇ ਬਹੁਤ ਜ਼ਿਆਦਾ ਇਨਵੈਸਟ ਆਲਰੇਡੀ ਹੋ ਚੁੱਕੇ ਆ। ਹਯਾਤ ਹੋਟਲ ਦੀ ਸਾਡੀ ਕੱਲ੍ਹ ਬੁਕਿੰਗ ਆ। ਗੋਰੇ ਆ ਰਹੇ ਸੀ 5 ਸਪੇਨ ਤੋਂ, ਕਰਨਾਟਕਾ ਤੋਂ ਚੰਗੇ ਪੜ੍ਹੇ ਲਿਖੇ ਲੋਕ MD ਆ ਰਹੇ ਸਨ, ਮਤਲਬ ਕਿ ਟੌਪ ਕਲਾਸ ਜਿਹੜਾ ਵਾ।
ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਗੋਰੇ ਇੱਥੇ ਆ ਕੇ ਨੌਕਰੀਆਂ ਕਰਨਗੇ।
ਨਹੀਂ ਨਹੀਂ ਨਹੀਂ, ਭਗਵੰਤ ਮਾਨ ਸਾਹਿਬ ਤੇ ਲੱਭੇ ਹੀ ਨਹੀਂ। ਭਗਵੰਤ ਮਾਨ ਸਾਹਿਬ ਗੋਰੇ ਲਿਆਵਾਂਗੇ ਅਸੀਂ, ਤੁਸੀਂ ਤੇ ਗੱਲਾਂ ਗੁੱਲਾਂ ਵਾਲੇ ਹੀ ਜੇ। ਗੋਰੀਆਂ ਇੱਦਾਂ ਆਉਂਦੀਆਂ, 7 ਲੈਂਗੁਏਜਾਂ ਆਉਂਦੀਆਂ ਮੈਨੂੰ, ਸਪੈਨਿਸ਼, ਇੰਗਲਿਸ਼, ਪੁਰਤਗੇਜ਼। ਇੰਟੈਲੀਜੈਂਟ ਹੋਣਾ ਪੈਂਦਾ, ਪੜ੍ਹਨਾ ਪੈਂਦਾ। ਇਹ ਅਨਪੜ੍ਹ ਬੰਦਾ, ਇੱਕ ਬੰਦਾ ਮਾਈਕ ਦੇ ਇੱਕ ਕਮੈਂਟਰੀ ਕਰਨ ਡਿਆ ਕਿਸੇ ਦੇ ਅੱਗੇ, ਉਹ ਮੁੜ ਕੇ CM ਬਣੇ, ਉਹਨੇ ਛਿੱਕੂ ਚਲਾਉਣਾ। ਪੜ੍ਹੇ ਲਿਖੇ ਲੋਕਾਂ ਦਾ ਕੰਮ ਆ, ਖਾਨਦਾਨੀ ਲੋਕਾਂ ਦਾ ਕੰਮ ਆ ਸਰਕਾਰ ਚਲਾਉਣਾ।
ਜੋਬਨ ਜੀ, ਹੁਣ ਤੁਹਾਡੀ ਕੀ ਡਿਮਾਂਡ ਹੈ? ਹੁਣ ਤੁਸੀਂ ਇੱਥੇ ਆਪਣਾ ਬਿਜ਼ਨਸ ਇਨਵੈਸਟ ਕਰਨ ਜਾ ਰਹੇ ਹੋ, ਇੱਕ ਤੁਹਾਡੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ ਜਿਹਦੇ ਨਾਲ ਇੱਕ ਜਿਹੜਾ ਅੰਦਰ ਵੀ ਬੰਦੇ ਦੁਖੀ ਹੁੰਦਾ ਹੈ ਤੇ ਬੰਦਾ ਸੋਚੀ ਵੀ ਪੈ ਜਾਂਦਾ ਕਿ ਮੈਂ ਕੀ ਸਹੀ ਫੈਸਲਾ ਲੈ ਰਿਹਾ।
ਭਾਜੀ ਵੇਖੋ, ਮੇਰਾ ਬ੍ਰਦਰ 3 ਦਿਨ ਤੋਂ ਕੋਮਾ ਦੇ ਵਿੱਚ ਸੀ, ਅੱਜ ਇਹਨੂੰ ਹੋਸ਼ ਆਈ ਆ। ਅੱਜ ਮੈਂ ਇਹਦੇ ਪੈਰ ਧੋਤੇ ਆ, ਉੱਥੋਂ ਸਪੈਸ਼ਲ ਡਾਕਟਰ ਮੰਗਵਾਏ 2, ਡਾਕਟਰ ਰਾਘਵ ਸਾਹਿਬ ਹੈ, ਵੈਰੀ ਇੰਟੈਲੀਜੈਂਟ, MD ਆ, ਸਰਜਨ ਆ, ਨਿਊਰੋ ਸਰਜਨ ਹੈਗੇ ਆ ਤੇ ਕਾਫੀ ਉਹਨਾਂ ਦੀ ਪੜ੍ਹਾਈ ਆ। ਮੈਂ ਉਹਨਾਂ ਨਾਲ ਮਤਲਬ ਦੇਖ ਪਰਖ ਕੇ ਉਹਨਾਂ ਨੂੰ ਇੱਥੇ ਮੈਂ ਆਪਣੇ ਬ੍ਰਦਰ ਨੂੰ ਮਤਲਬ ਕਿ ਕੀਤਾ ਕਿਸੇ ਮਤਲਬ ਕਿ ਫਿਰ ਮੈਂ ਡਲਹੌਜੀ ਤੋਂ ਇਹਨਾਂ ਨੂੰ ਜਿੱਦਾਂ ਲੈ ਕੇ ਆਇਆ ਵਾਂ, ਮੈਨੂੰ ਪਤਾ ਵਾ ਸਿੱਧਾ ਇੱਥੇ ਜੋ ਸਾਡੇ ਪਰਿਵਾਰ ਨੇ ਦੁੱਖ ਹੰਢਾਇਆ ਨਾ, ਇਹ ਦੋਵਾਂ ਰਾਤਾਂ ਚਾਰ।
ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਤਾਂ ਇਸ ਤਰ੍ਹਾਂ ਜਦੋਂ
ਭਾਜੀ ਬਿਲਕੁਲ, ਤੁਹਾਡੇ ਉੱਤੇ ਕੋਈ 100 ਬੰਦਾ ਅਟੈਕ ਕਰਦੇ, ਉਹ ਵੀ ਜਿਹੜਾ ਤੁਹਾਡੇ ਸਟੇਟ ਦਾ ਨਹੀਂ ਆ, ਸਮਝਦੇ ਗੱਲ? ਤੇ ਤੁਹਾਡੇ ਨਾਲ ਕਿੱਦਾਂ ਮਤਲਬ ਕਿ ਤੁਸੀਂ ਕਿੱਦਾਂ ਸੇਫ ਫੀਲ ਕਰੋਗੇ? ਇੱਕ ਬੰਦਾ ਤੁਹਾਨੂੰ, ਯਾਰ ਅਸੀਂ ਪੜ੍ਹੇ ਲਿਖੇ ਬੰਦੇ ਆ, ਇੰਟੈਲੀਜੈਂਟ ਬੰਦੇ ਆ, ਉਹ ਕਰੋੜਪਤੀ ਜਨਾਨੀ ਆ, ਐਵੇਂ ਥੋੜ੍ਹੀ ਆ ਉਹ। ਤੁਸੀਂ ਸਮਝਦੇ ਇੱਥੇ ਬੈਠੀ ਆ ਕਰਿਓ, ਐਵੇਂ ਬੈਠੀ ਆ ਉਹ। ਮਾਹੌਲ ਤੇ ਤੁਸੀਂ ਵੇਖ ਹੀ ਲਿਆ, ਛਿੱਤਰ ਵੱਜਣ ਡਏ ਨੇ। ਅਸੀਂ ਇੱਕੋ ਹੀ ਸਾਡੀ ਡਿਮਾਂਡ ਆ, ਸਾਨੂੰ ਚਾਹੀਦੇ ਆ ਸਿਕਿਉਰਿਟੀ, ਤੇ ਜੇ ਸਾਡਾ ਕੋਈ ਨੁਕਸਾਨ ਹੋਇਆ ਤੇ ਉਹਦੇ ਸਰਕਾਰ ਜ਼ਿੰਮੇਵਾਰ ਆ। ਆ NRI ਕੁੜੀ ਆ, ਹੋਰ ਕੁੜੀਆਂ ਸਾਡੀ ਬਿਜ਼ਨਸ ਵਾਸਤੇ ਆਉਣੀਆਂ ਆ ਤੇ ਸਾਡਾ ਜਿਹੜਾ ਵਾ ਉਹ ਬਹੁਤ ਨੁਕਸਾਨ ਤੇ ਸਾਡਾ ਆਲਰੇਡੀ ਹੋ ਚੁੱਕਾ ਆ। ਸਾਡੀ ਮੀਟਿੰਗ ਮਿਸ ਹੋ ਗਈ ਉਹਦੇ ਵਿੱਚ। ਤੇ ਇੱਦਾਂ ਬਿਜ਼ਨਸ ਤੇ ਨਹੀਂ ਭਗਵੰਤ ਮਾਨ ਸਾਹਿਬ, ਗੱਲਾਂ ਨਾਲ ਬਿਜ਼ਨਸ ਨਹੀਂ ਹੋਣਾ। ਕੋਈ ਸਟੱਡੀ ਸਟੂਡੀ, ਕੋਈ ਕਾਲਜ ਬਣਾਓ, ਕੋਈ ਹੌਸਪੀਟਲ ਬਣਾਓ।
ਸੇਫ
ਕੋਈ ਪਤਾ ਲੱਗੇ ਕਿ ਲੰਘ ਰਹੇ ਆ। ਗੱਲਾਂ ਦਾ ਕੜਾਹ ਬਣਾ ਕੇ ਗੱਲਾਂ ਨਾਲ ਤੇ ਕੁਝ ਵੀ ਨਹੀਂ ਹੋਣਾ। ਜਵਾਨੀ ਤੇ ਸਾਰੀ ਬਾਹਰ ਚਲੇ। ਉਹ ਵੇਖੋ, ਉਹ ਸਾਰੇ ਵੀਜ਼ਾ ਲਵਾ ਕੇ ਬੈਠੇ ਆ, ਮੇਰੇ ਕਜ਼ਨ ਹੈਗੇ ਆ, 20-20 ਸਾਲ ਦੇ, ਲਾਡਾਂ ਨਾਲ ਪਾਲੇ ਆ। ਹੁਣ ਇਹਨਾਂ ਚੱਲ ਜਾਣਾ, 7-7 ਸਾਲ ਆਉਣਾ ਨਹੀਂ ਆ। ਤੇ this is a life, life not come back again. ਸਮਝਦੇ ਗੱਲ? ਇਹ ਲਾਈਫ ਨਹੀਂ ਹੈਗੀ।
ਇਹ NRI ਪਰਿਵਾਰ ਜਿੰਨੇ ਦੇ ਨਾਲ ਵਾਪਰੀ ਇਸ ਕੁੱਟਮਾਰ ਦੀ ਇਸ ਘਟਨਾ ਨੇ ਇਹਨਾਂ ਨੂੰ ਬੇਹੱਦ ਤੰਗ ਪਰੇਸ਼ਾਨ ਕੀਤਾ, ਦੁਖੀ ਕੀਤਾ ਕਿ ਆਪਣੀਆਂ ਹੀ ਜੜ੍ਹਾਂ ਦੇ ਨਾਲ ਜੁੜਨ ਦੇ ਲਈ 25 ਸਾਲ ਜਿਹੜੇ ਸਪੇਨ ਰਹੇ ਹੈ ਔਰ ਦੂਜੇ ਬ੍ਰਦਰ ਉਹਨਾਂ ਦੇ ਇੰਗਲੈਂਡ ਰਹੇ ਹੈ, 25 ਸਾਲ ਬਾਅਦ ਵਤਨ ਵਾਪਸੀ ਹੋਈ ਹੈ, ਮਿੱਟੀ ਦੀ ਖੁਸ਼ਬੂ ਜਿਹੜੀ ਇਹ ਖਿੱਚ ਕੇ ਲੈ ਕੇ ਆਈ ਹੈ, ਪਰ ਕਿਤੇ ਨਾ ਕਿਤੇ ਇਸ ਘਟਨਾ ਨੇ ਮਨ ਤੇ ਡੂੰਘਾ ਅਸਰ ਪਾਇਆ ਹੈ। ਤਾਂ ਸਰਕਾਰ ਤੋਂ ਸਿਕਿਉਰਿਟੀ ਦੀ ਮੰਗ ਕੀਤੀ ਜਾ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.